ਸੰਤ ਬਾਬਾ ਕਰਤਾਰ ਸਿੰਘ ਅਤੇ ਸੰਤ ਬਾਬਾ ਜਰਨੈਲ ਸਿੰਘ ਦਾ ਸਾਲਾਨਾ ਜੋੜ ਮੇਲਾ ਅਤੇ ਦੂਸਰਾ ਕਬੱਡੀ ਕੱਪ ਪਿੰਡ ਕਿਰਲਗੜ੍ਹ ਵਿਖੇ 2 ਅਪ੍ਰੈਲ ਨੂੰ ਸਮੂਹ ਇਲਾਕਾ ਨਿਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿਸ ਵਿੱਚ ਉੱਚ ਚੋਟੀ ਦੀਆਂ ਕਬੱਡੀ ਦੀਆਂ ਟੀਮਾਂ ਨੇ ਭਾਗ ਲਿਆ ਅਤੇ ਕਬੱਡੀ ਵਿੱਚ ਜੇਤੂ ਟੀਮਾਂ ਨੂੰ ਲੱਖਾਂ ਦੇ ਨਕਦ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬੋਲਦਿਆਂ ਸੋਨੂ ਕਿਰਲਗੜ੍ਹ ਅਤੇ ਸਰਪੰਚ ਦਿਲਬਾਗ ਸਿੰਘ ਨੇ ਕਿਹਾ ਕਿ ਇਹ ਜੋ ਦੂਸਰਾ ਕਬੱਡੀ ਕੱਪ ਸਾਡੇ ਪਿੰਡ ਦੇ NRI ਵੀਰ ਅਤੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ ਹੈ। ਉਹਨਾਂ ਆਖਿਆ ਕਿ ਸਾਡਾ ਪਿੰਡ ਕਿਰਲਗੜ੍ਹ, ਜਿਸ ਵਿੱਚ ਪਾਕਿਸਤਾਨ ਤੋਂ ਪਹਿਲਾਂ ਤੋਂ ਛਿੰਝ ਦੇ ਨਾਮ ਤੇ ਮਸ਼ਹੂਰ ਕਿਰਲਗੜ੍ਹ ਜਾਣਿਆ ਜਾਂਦਾ ਹੈ। ਉਹਨਾਂ ਨੇ ਅਪੀਲ ਕੀਤੀ ਕਿ ਨੌਜਵਾਨ ਨਸ਼ੇ ਛੱਡ ਕੇ ਖੇਡਾਂ ਵੱਲ ਧਿਆਨ ਦੇਣ।
ਮੁਬਾਰਕਬਾਦ ਹੈ। ਇਲਾਕੇ ਦਾ ਮੇਲਾ ਮੁੰਡਿਆਂ ਸੋਹਣਾ ਖੇਡਿਆ। ਮੁਬਾਰਕਾਂ ਬਹੁਤ ਬਹੁਤ ਭਰਾਵਾਂ ਨੂੰ। ਉਹਦੇ ਨਾਲ ਹੀ।
ਦੂਜਾ ਕਬੱਡੀ ਕੱਪ ਸੀਗਾ ਤੇ ਸਾਰੇ ਜਿੰਨੇ ਵੀ ਸਾਡੇ NRI ਭਰਾ ਨੇ ਤੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਦੂਜਾ ਕੱਪ ਕਰਵਾਇਆ ਆ। ਤੇ ਐਤਕੀਂ ਅਸੀਂ 71-81 ਪ੍ਰਾਈਜ਼ ਰੱਖਿਆ ਸੀਗਾ ਤੇ ਅਗਲੀ ਵਾਰ ਨੂੰ ਸਾਰੇ ਭਰਾਵਾਂ ਨੇ ਸਲਾਹ ਕੀਤੀ, ਗਾਂਹ ਨੂੰ ਲੱਖ 75 ਕਰਾਂਗੇ।
ਕਿਹੜੀਆਂ ਕਿਹੜੀਆਂ ਟੀਮਾਂ ਦੇ?
ਸਾਰੇ ਜਿੰਨੇ ਵੀ ਸਮੂਹ ਸਾਡੇ NRI ਭਰਾ ਨੇ, ਉਹਨਾਂ ਦੇ ਸਹਿਯੋਗ ਨਾਲ ਹੀ ਕੱਪ ਕਰਾਇਆ।
ਕਿਹੜੀਆਂ ਕਿਹੜੀਆਂ ਟੀਮਾਂ ਨੇ ਭਾਗ ਲਿਆ?
ਇਹਦੇ ਵਿੱਚ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਸੀ ਤੇ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ, ਗੁਰੂ ਰਾਮਦਾਸ ਕੋਟ ਕਰੋੜ ਤੇ ਇੱਕ ਆਪਣੇ ਭਾਈ ਲੱਦਾ ਜੀ, ਭਾਈ ਲੱਦੂ ਵਾਲੇ।
ਜੇਤੂ ਖਿਡਾਰੀਆਂ ਨੂੰ ਕੀ ਇਨਾਮ ਦਿੱਤੇ ਗਏ?
ਉਹਦੇ ਵਿੱਚ ਜੀ ਆਪਾਂ ਬੈਸਟਾਂ ਨੂੰ 40 ਇੰਚੀ LEDਆਂ ਸੀ। ਤੇ ਗਾਂਹ ਨੂੰ ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ ਤੇ ਸਾਰੇ NRI ਭਰਾ ਜੋਰ ਮਾਰਨਗੇ, ਗਾਂਹ ਨੂੰ ਹੋ ਸਕਦਾ ਅਸੀਂ ਮੋਟਰਸਾਈਕਲ।
ਆਈਏ ਸੰਗਤ।
ਨੌਜਵਾਨਾਂ ਨੂੰ ਕੀ ਅਪੀਲ ਕਰਦੇ ਆ?
ਨੌਜਵਾਨਾਂ ਨੂੰ ਇਹੀ ਅਪੀਲ ਆ ਜੀ ਸਾਡੇ ਵੱਲੋਂ ਕਿ ਵੱਧ ਤੋਂ ਵੱਧ ਖੇਡਾਂ ਨਾਲ ਜੁੜੋ ਤੇ ਸਾਰਾ ਜਿੱਦਾਂ ਵੀ ਹੈ ਨਾ, ਆਪਣੇ ਹੁਣ ਇੱਧਰ ਵਧੀਆ ਕੋਚ ਨੇ, ਵਧੀਆ ਹੈ ਨਾ, ਸਾਡੇ ਕੋਲ ਇੱਥੇ ਦੌਲਤ ਭਾਜੀ ਆਏ ਸੀਗੇ, ਹੈ ਨਾ, ਸਾਰੇ ਵਧੀਆ ਵਧੀਆ ਕੋਚ ਆਏ।
ਆਈਏ।
ਸਭ ਵੱਧ ਤੋਂ ਵੱਧ ਟ੍ਰੇਨਿੰਗ ਲੈ ਕੇ ਕਬੱਡੀ ਨਾਲ, ਕੁਸ਼ਤੀ ਨਾਲ ਜੁੜਨਾ ਚਾਹੀਦਾ।
ਜਿਨ੍ਹਾਂ ਸੰਗਤਾਂ ਨੇ, ਨਗਰ ਦੀਆਂ ਸੰਗਤਾਂ ਨੇ, NRI ਵੀਰਾਂ ਨੇ ਸਾਥ ਦਿੱਤਾ, ਕੀ ਕਹਿਣਾ ਚਾਹੋਗੇ?
ਉਹਨਾਂ ਦਾ ਜੀ ਮਤਲਬ ਸਾਡੇ ਕੋਲ ਤਾਂ ਸ਼ਬਦ ਹੀ ਨਹੀਂ ਹੈ ਨਹੀਂ, ਮਤਲਬ ਜਿਨ੍ਹਾਂ ਨੇ ਵੀਰਾਂ ਨੇ, ਹੈ ਨਾ, ਸਾਰਿਆਂ ਨੇ, ਮਤਲਬ ਅਸੀਂ ਜੇ ਕਿਸੇ ਨੂੰ ਭਾਜੀ ਬਾਹਰ ਵਾਲੇ ਨੂੰ, ਵੀਰ ਨੂੰ ਜੇ ਕਿਸੇ ਨੂੰ 31 ਕਿਹਾ ਤੇ ਉਹਨੇ 51 ਦਿੱਤਾ। ਮਤਲਬ ਕਿ ਸਾਨੂੰ ਤੇ ਮਤਲਬ ਸਾਨੂੰ ਸਮਝ ਨਹੀਂ ਆਉਂਦੀ ਕਿ ਉਹਨਾਂ ਦਾ ਧੰਨਵਾਦ ਕਿਵੇਂ ਕਰੀਏ। ਅਸੀਂ ਤੇ ਆਪਣੇ ਰੋਮ ਰੋਮ ਤੋਂ ਹੀ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ
ਇਹ ਹੋਰ ਵੀ ਕੋਈ ਪ੍ਰੋਗਰਾਮ ਕਰਾਏ ਜਾਂਦੇ ਇਸ ਪਿੰਡ ਦੇ ਵਿੱਚ ਪਹਿਲੋਂ, ਜਿਵੇਂ ਮਸ਼ਹੂਰ ਆ ਪਿੰਡ
ਹਾਂਜੀ, ਇਸ ਵਾਰ ਅਸੀਂ ਥੋੜ੍ਹਾ ਜਿਹਾ ਐਡ ਕੀਤਾ, ਜਿੱਦਾਂ ਕਮਲ ਮੋਹਨਕ ਆਇਆ ਸੀਗਾ ਇੱਥੇ, ਉਹਨੇ ਜਿਮਨਾਸਟਿਕ ਦੇ ਹਨਾ ਜ਼ੋਰ ਦਿਖਾਏ ਆ। ਤੇ ਬਾਕੀ ਅਗਾਂਹ ਨੂੰ ਵੇਖਾਂਗੇ ਜੀ, ਹੋਰ ਗੇਮਾਂ ਕਰਾਂਗੇ ਆਪਾਂ।
ਛਿੰਝ।
ਇੱਥੇ ਆਪਣੇ ਜੀ ਜਿੱਦਾਂ 13 ਭਾਦਰੋਂ ਨੂੰ ਸਾਡੇ ਛਿੰਝ ਲੱਗਦੀ, ਉਹ ਮਤਲਬ ਹਿੰਦੁਸਤਾਨ ਪਾਕਿਸਤਾਨ ਬਣਨ ਤੋਂ ਜਿਹੜੇ ਸਾਡੇ ਬਜ਼ੁਰਗ ਦੱਸਦੇ ਆਏ ਕਿ ਪਹਿਲਾਂ ਦੀ ਇਹ ਛਿੰਝ 13 ਭਾਦਰੋਂ ਨੂੰ, 28 ਅਗਸਤ ਨੂੰ ਤਕਰੀਬਨ ਤਕਰੀਬਨ ਛਿੰਝ ਆਉਂਦੀ ਤੇ ਉਹ ਛਿੰਝ ਵੀ ਹੁੰਦੀ ਹੈ ਜੀ ਇੱਥੇ। ਤੇ ਬਾਕੀ ਸਾਡੇ ਧਾਰਮਿਕ ਸਮਾਗਮ ਹੁੰਦਾ ਜੀ ਭਾਈ ਸ਼ਾਲੋ ਜੀ ਦੇ ਗੁਰਦੁਆਰੇ। ਤੇ ਇਦਾਂ ਹੀ ਬਸ।
ਠੀਕ ਹੈ ਜੀ।
ਠੀਕ ਹੈ ਜੀ।
ਅੱਜ ਦੇ ਇਸ ਮੌਕੇ ਤੇ ਬਹੁਤ ਵਧੀਆ ਲੱਗਾ ਜੀ। ਸੋਨੂ ਵੀਰ ਸਾਡਾ ਦੋਸਤ ਹੈ, ਬ੍ਰਦਰ ਹੈ, ਤਾਂ ਇੱਥੇ ਪਹੁੰਚ ਕੇ ਬਹੁਤ ਹੀ ਵਧੀਆ ਲੱਗਾ। ਬਹੁਤ ਹੀ ਚੋਟੀ ਦੀਆਂ ਟੀਮਾਂ ਨੇ ਆਪਣੇ ਜ਼ੋਰ ਵਿਖਾਏ ਆ। ਇੱਕ ਮੁੰਡਾ ਜਿਹੜਾ ਮੋਨਕ ਤੋਂ ਆਇਆ ਸੀਗਾ, ਉਹਨੇ ਵੀ ਬਹੁਤ ਵਧੀਆ ਆਪਣਾ ਜ਼ੋਰ ਵਿਖਾ ਕੇ ਆਈ ਹੋਈ ਪਬਲਿਕ ਨੂੰ ਨਿਹਾਲ ਕੀਤਾ ਹੈ। ਮੈਂ ਤੇ ਇਹੀ ਕਹਾਂਗਾ ਜੀ, ਜੋ ਸਾਡੇ ਸਰਕਾਰ ਨੇ ਵੀ ਇੱਕ ਮੁਹਿੰਮ ਛੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਨਸ਼ਿਆਂ ਤੋਂ ਦੂਰ ਰੱਖਣ ਲਈ ਨੌਜਵਾਨ ਪੀੜ੍ਹੀ ਨੂੰ ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਤਾਂ ਮੈਂ ਚਾਹੁੰਦਾ ਕਿ ਸਾਰੇ ਹੀ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੁੜਨਾ ਚਾਹੀਦਾ ਹੈ ਤੇ ਨਸ਼ਿਆਂ ਨੂੰ ਨਾ ਕਰਨੀ ਚਾਹੀਦੀ ਹੈ, ਖੇਡਾਂ ਨੂੰ ਹਾਂ ਕਰਨੀ ਚਾਹੀਦੀ ਹੈ। ਤੇ ਮੈਂ ਇਸ ਨਗਰ ਦਾ ਵੀ ਧੰਨਵਾਦ ਕਰਦਾ ਹਾਂ, ਸੋਨੂ ਵੀਰ ਹੋਣਾ ਦਾ ਵੀ, ਜਿਨ੍ਹਾਂ ਨੇ ਇੱਥੇ ਸਾਨੂੰ ਬੁਲਾ ਕੇ ਮਾਣ ਬਖਸ਼ਿਆ ਹੈ।
ਠੀਕ ਹੈ। ਠੀਕ।
ਪਹਿਲਾਂ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੈਰ ਪਿੱਛੇ,
ਪਿੰਡ ਕਿਰਲਗੜ੍ਹ, ਪਿੰਡ ਡਾਲਾ, ਦੋ ਨਗਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੋ ਨਗਰਾਂ ਨੇ ਸਹਿਯੋਗ ਨਾਲ ਮੇਲਾ ਕਰਾਇਆ ਗਿਆ ਆ।
ਪੈਰ ਪਿੱਛੇ ਕਰੋ।
ਬਹੁਤ ਵਧੀਆ ਕਬੱਡੀ ਕੱਪ ਹੋਇਆ ਆ। ਆਸ ਕਰਦੇ ਆ ਵੀ ਅੱਗੇ ਤੋਂ ਵੀ ਸਾਰੇ ਮਿਲ ਜੁਲ ਕੇ ਇਸੇ ਤਰ੍ਹਾਂ ਹੀ ਕਬੱਡੀ ਕੱਪ ਕਰਾਉਂਦੇ ਰਹਿਣਗੇ।
ਜੇਤੂ ਖਿਡਾਰੀਆਂ ਨੂੰ ਕੀ ਇਨਾਮ ਦਿੱਤੇ ਗਏ ਅੱਜ?
ਨਾਮ ਤੁਹਾਨੂੰ ਉਹਨਾਂ ਵੀਰ ਨੇ ਦੱਸ ਹੀ ਦਿੱਤਾ, ਐਲਈਡੀਆਂ ਦਿੱਤੀਆਂ, ਮੋਟਰਸਾਈਕਲ ਦਿੱਤਾ। ਹਾਂਜੀ।
ਤੇ ਨੌਜਵਾਨਾਂ ਨੂੰ ਕੀ ਅਪੀਲ ਆ?
ਨੌਜਵਾਨਾਂ ਨੂੰ ਇਹੀ ਅਪੀਲ ਆ ਵੀ ਆਪਣਾ ਨਸ਼ਿਆਂ ਤੋਂ ਦੂਰ ਰਹੋ ਤੇ ਖੇਡਾਂ 'ਚ ਲੱਗੋ, ਪੜ੍ਹਾਈ ਕਰੋ, ਚੰਗੇ ਕੰਮਾਂ ਦੇ ਵਿੱਚ ਆਓ, ਨਸ਼ੇ ਤੋਂ ਬਚੋ ਜਿੰਨਾ ਬਚਿਆ ਜਾ ਸਕਦਾ।